ਬਾਰ-ਬਾਰ ਮੂੰਹ ਕਰਨੇ ਨਿਕਲਣ ਲੱਗਿਸ਼ ਮੈਂ ਬਾਹਰੋਂ ਕਰਕੇ ਬਾਹਰ ਨਿਕਲਦੀ ਪੀਸੀ ਬਾਹਰੋਂ ਤੇ ਉਹਨਾਂ ਮੇਰਾ ਮੂੰਹ ਫਾੜ ਲਿਆ ਮੂੰਹ ਫਾੜ ਕੇ ਤੰਕੀਆਂ ਦੇਤੀਆਂ ਸੁਖਚੈਨ ਤੇ ਗੁਰੂ ਚਰਨ ਕਿੱਥੋਂ ਦੇ ਸਾਡੇ ਪਿੰਡ ਦੇ ਇਸ ਪਿੰਡ ਤੇ ਰਹਿਣ ਵਾਲੇ ਪਿੰਡ ਦੇ ਦੋ ਬੰਦੇ ਹਾਂਜੀ ਦੋ ਸੋ ਮੂੰਹ ਬੰਦ ਕੇ ਮਾਰ ਹਾਂ ਮੂੰਹ ਬੰਦ ਕੇ ਬਾਹਰ ਉਹ ਮੈਨੂੰ ਗੱਡੀ ਚ ਪਾ ਕੇ ਲੈ ਗਏ ਤੰਕੀਆਂ ਦੇ ਕੇ ਜਦੋਂ ਉਸ ਤੋਂ ਬਾਅਦ ਉੱਥੇ ਲੈ ਗਏ ਸਾਡੇ ਪਿੰਡ 'ਚ ਕੋਈ ਵੇਲੀ ਇਗੀ ਸੀ ਉੱਥੇ ਰਹਿਣ ਵਾਲਾ ਕੋਈ ਨਹੀਂ ਜੱਸੀ ਵੇਲੀ ਵੇਲੀ ਸੀ ਖਾਲੀ ਜਗ੍ਹਾ ਸੀ ਖਾਲੀ ਜਗ੍ਹਾ ਸੀ ਖਾਲੀ ਘਰ ਸੀ ਉੱਥੇ ਲੈ ਗਏ ਉਹਨਾਂ ਦੀ ਮਨਮਰਜ਼ੀ ਕੀਤੀ ਜੋ ਕਹਿੰਦੇ ਸੀ ਅਸੀਂ ਬੋਲਾਂਗੇ ਉਹ ਕਰਨੀ ਜੀ ਤੇ ਉਹਦਾ ਹੋਏਗਾ ਨਹੀਂ ਤੇ ਅਸੀਂ ਤੈਨੂੰ ਮਾਰ ਦਾਂ ਧਮਕੀਆਂ ਦੇ ਦਿੰਦੇ ਸੀ ਮਾਰ ਦੇਵਾਂਗੇ ਤੈਨੂੰ ਉਹਨਾਂ ਮੰਗਾ ਤਸਤਾਲ ਵੀ ਦਿਖਾਇਆ ਸੀ ਉਹਨਾਂ ਦੀ ਮਰਜ਼ੀ ਨਾਲ ਕੱਪੜੇ ਤਾਰ ਕੇ ਪਹਿਲਾਂ ਸੁੱਕ ਜਾਣ ਨਹੀਂ ਕੀਤਾ ਸਿਰ ਭਾਤੇ ਨਹੀਂ ਸਤੋਲ ਕੰਦੇ ਕੋਲ ਸੀ। ਸੁਖ ਚਰਨ ਕੋਲ। ਉਹ ਪਹੁੰਚੀ ਹੈ। ਹਾਂ। ਬੰਦੇ ਲੋਕ ਤੇ ਆਇਆ ਤਰਾ। ਹਾਂਜੀ। ਤੇ ਗੁਰਚਰਨ ਕੋਲੇ ਗੁਰਚਰਨ ਨੇ ਬਾਤ ਕੀਤੀ। ਅੱਛਾ। ਉਹ ਉਸ ਤੋਂ ਬਾਅਦ ਗਿਆ ਸਿਸਟਰਮ। ਉਸ ਤੋਂ ਬਾਅਦ ਮੈਂ ਮਸਾ ਜਾਨ ਬਜਾ ਤੇ ਉਥੋਂ ਪੱਜੀ ਸੀ। ਨਿੰਤ ਤਰਲਾ ਕਰਕੇ। ਕੋਣ? ਉਸ ਤੋਂ ਬਾਅਦ ਕਾਰਵਾਈ ਉਹਨਾਂ ਤੇ ਕੀਤੀ ਗਈ। ਹਾਂਜੀ ਕੀਤੀ ਗਈ ਹੈ ਬਾਕੀ ਉਹ ਫੜਿਆ ਨਹੀਂ ਹੈ ਨਾ ਉਹ ਫੜੇ ਜਾਣ ਜਿਨ੍ਹਾਂ ਨੇ ਹਰਕਤ ਕੀਤੀ। ਹਾਂਜੀ। ਖੜੇ ਜਾਣੇ ਚਾਹੀਦੇ ਖੜੇ ਜਾਣੇ ਚਾਹੀਦੇ ਦੋਨੋਂ ਵਿਆਹ ਇਹ ਬੇਕੁਆਰੀ ਨੇ ਦੋਵਾਰੀ ਨੇ ਦੋਨੇ ਦੋਵੇਂ ਇੱਕ ਵਾਰੇ ਨੇ ਹਾਂਜੀ ਦੋਨੇ ਦੋਵਾਰੇ ਨੇ ਕੀ ਲੱਗਦੇ ਸੀ ਇਕਦਜੀ ਤੇ ਚਾਚਾ ਤਾਇਆ ਦੇ ਭਰਾ ਭਰਾ ਸੀਗੇ ਦੋਨੇ ਭਰਾਵਾਂ ਨੇ ਕੀਤਾ ਹਾਂ ਦੋਨਾਂ ਨੇ ਕੀਤਾ ਅੰਜਾਮ ਹਾਂਜੀ ਇਹ ਤੁਹਾਡੇ ਕੀ ਲੱਗਦੇ ਨੇ ਇਹ ਮੇਰੀ ਸਿਸਟਰ ਹੈ ਛੋਟੀ ਕਿੰਨੀ ਉਮਰ ਸੀ ਇਹਨਾਂ ਦੀ ਇਹਨਾਂ ਦੀ ਉਮਰ ਹੋਵੇਗੀ 23 ਸਾਲ ਕੀ ਗੱਲ ਬਾਤ ਹੋਈ ਇਹ ਕੁੜੀ ਮਤਲਬ ਸਾਡੀ ਬਾਥਰੂਮ ਕਰਨ ਉੱਠੀ ਸਾਰਾ ਪਰਿਵਾਰ ਸਾਡਾ ਸੁੱਤਾ ਪਿਆ ਸੀਗਾ ਤੇ ਬਾਜ਼ੂਮ ਕਾਰ ਕੇ ਬਾਹਰ ਨਿਕਲੀ ਤੇ ਦੋ ਪਿੰਡ ਦੇ ਮੁੰਡੇ ਸੀਗੇ ਉਹ ਇਹਨੂੰ ਜ਼ਬਰਦਸਤੀ ਮੂੰਹ ਬੰਨ ਕੇ ਗੱਡੀ 'ਚ ਸੈਟ ਲਿਆ ਤੇ ਮਤਲਬ ਸੁਨਸਾਨ ਜਗ੍ਹਾ ਤੇ ਲੈ ਗਏ ਹਵੇਲੀ 'ਚ ਕੋਈ ਤੇ ਉੱਥੇ ਦੇ ਨਾਲ ਜ਼ਬਰਦਸਤੀ ਕੀਤੀ ਬੰਦੂਕ ਦੀ ਨੋਕ ਤੇ ਤੇ ਇਹਨੂੰ ਧਮਕੀਆਂ ਵੀ ਦਿੱਤੀ ਹਾਂਜੀ ਹਾਂਜੀ ਪਿਸਤੌਲ ਵੀ ਸੀ ਉਹਨਾਂ ਕੋਲ ਜ਼ਬਰਦਸਤੀ ਕੀਤੀ ਕਹਿੰਦੇ ਜੇ ਨਾ ਤੂੰ ਕੁਝ ਵੀ ਇਦਾਂ ਦਾ ਰੋਲਾ ਪਾਇਆ ਤਾਂ ਅਸੀਂ ਮਾਰ ਦਾਂਗੇ ਜਾਨੋ ਹਣ ਤੇ ਇਨਸਾਫ ਲਈ ਕੀ ਮੰਗ ਕਰਦੇ ਹੋ ਸਖਤ ਕਾਰਵਾਈ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਫਾਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਇਹੋ ਜਿਹੇ ਦਰਿੰਦਿਆਂ ਨੂੰ ਅਜੇ ਵੀ ਤਾਂ ਮੁਕਿਆਂ ਦਿੰਦੇ ਹਾਂਜੀ ਹੁਣ ਸੁਰੱਖਿਆ ਦੇ ਕੀ ਤੁਸੀਂ ਘਰ ਚ ਨਹੀਂ ਲੇਡੀਜ਼ ਸੁਰੱਖਿਆ ਤੇ ਬਾਹਰ ਕਿਵੇਂ ਸੁਰੱਖਿਆ ਕੀ ਕਹਿਣਾ ਚਾਹੁੰਦੇ ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਇਹੋ ਜਿਹੇ ਦਰਿੰਦਿਆਂ ਨੂੰ ਫਾਸੀ ਦੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਅੱਗੇ ਇਹੋ ਜਹਾ ਮਤਲਬ ਹਰਕਤ ਨਾ ਹੋਵੇ ਕੁੜੀਆਂ ਸੁਰੱਖਿਅਤ ਰਹਿਣ ਕੱਲ ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ ਜੋ ਕਿ ਉਮਰ 23 ਸਾਲ ਪਿੰਡ ਹਜਾਰਾ ਸਿੰਘ ਵਾਲਾ ਥਾਣਾ ਮਮਦੂਰ ਦੀ ਵਾਸੀ ਹੈ ਉਸ ਮਹਿਲਾ ਦੇ ਕੈਂਟ ਤੇ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਹੈ ਜਿਦੇ ਚ ਉਹਨੇ ਦੱਸਿਆ ਕਿ ਮਿਤੀ 20 ਤਰੀਕ ਨੂੰ 20 ਦਸੰਬਰ ਰਾਤ ਤਕਰੀਬਨ 1:30 ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱઠી ਸੀ ਉਸ ਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਸਨ ਜਗ੍ਹਾ ਤੇ ਉੱਥੇ ਜਾ ਕੇ ਉਸ ਨਾਲ ਬੁਲਤਕਾਰ ਕੀਤਾ ਇਸ ਸੂਚਨਾ ਮਿਲਨ ਤੇ ਕੱਲ ਅਸੀਂ ਥਾਣਾ ਮੰਮਦੋਤ ਵਿਖੇ ਮੁਕੱਦਮਾ ਨੰਬਰ 285 ਅਦੀਨ ਧਾਰਾ 70 1 ਬੀ ਐਨ ਐਸ ਜੋ ਕਿ ਗੈਂਗ ਰੇਪ ਦੀ ਹੈ ਇਹ ਦਰਜ ਕੀਤਾ ਤੇ ਮੁੱਢਲੀ ਤਫ਼ਤੀਸ਼ ਸ਼ੁਰੂ ਕੀਤੀ ਹੈ ਜਿਹੜੇ ਵੀ ਫੈਕਟ ਸਾਡੇ ਸਾਹਮਣੇ ਆਉਣਗੇ ਤਫ਼ਤੀਸ਼ ਦੇ ਦੌਰਾਨ ਉਸ ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ 2 ਰੁਪਈਆ ਤੇ ਕੀਤਾ ਸੀ 2 ਰੁਪਈਆ ਨੇ ਇਲزام ਦਿੱਤਾ ਜੀ ਦੋ ਬੰਦੇ ਆ ਤੇ aarop ਨੇ ਇਹ ਪਿੰਡ ਦੇ ਹੀ ਬੰਦੇ ਨੇ ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਨ ਸਿੰਘ ਤੇ ਇਹ ਅਸੀਂ ਸਾਰੇ allegations ਨੂੰ verify ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ facts ਸਾਡੇ ਸਾਹਮਣੇ clear ਹੋਣਗੇ ਉਸ ਹੱਬ ਨਾਲ ਅਗਲੀ ਤਫ਼ਤੀਸ਼ ਕੀਤੀ ਜਾਊਗੀ ਇਹ ਪੜ੍ਹ ਲੈਣੇ ਦੋਸ਼ ਨਹੀਂ ਹਜੇ arrest ਨਹੀਂ ਕੀਤੇ ਗਏ